ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਟੋਟਲ ਅੱਠ ਨੌ ਪਸ਼ੂ ਹੈਗੇ ਆ, ਜਿਨ੍ਹਾਂ ਵਿੱਚ ਚਾਰ ਪਸ਼ੂ ਤਾਜ਼ੇ ਸੂਏ, ਬਾਕੀ ਤਿੰਨ ਤੋਕੜਾਂ ਜੀ। ਤੇ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਉਹ ਵੀ ਜੀ ਆਪਣਾ ਸੱਤ ਜੀ ਆਪਣਾ।
ਠੀਕ ਆ ਜੀ। ਤੇ ਠੀਕ ਆ, ਤੇ ਤਾਜ਼ੀਆਂ ਸੂਈਆਂ ਕਿੰਨੀਆਂ ਜੀ?
ਪੰਜ ਗਾਵਾਂ, ਦੋ ਮੱਝਾਂ ਜੀ। ਤਾਜ਼ੀਆਂ ਵੀ ਤਿੰਨ ਸੂਈਆਂ ਤੇ ਇੱਕ ਮੱਝ ਆ ਝੋਟੀ, ਦੋਵਾਂ ਮਹੀਨਿਆਂ ਦਾ ਬੱਚਾ ਜੀ ਮਗਰ ਜੀ।
ਠੀਕ ਹੈ ਜੀ।
ਹਾਂਜੀ।
ਸਹੀ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਦਸ ਵੀ ਜੀ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ।
ਨਾਮ ਮੇਰਾ ਪ੍ਰਭ ਜੀ। ਬਾਬਾ ਨੋਹ ਸਿੰਘ ਸਮਾਧ ਤੋਂ ਵੀ ਜੀ ਚਾਰ ਕਿਲੋਮੀਟਰ ਤੇ ਬੈਕ ਸਾਈਡ ਪਿੰਡ ਆ ਮੇਰਾ।
ਠੀਕ ਹੈ ਜੀ।
ਵਰਪਾਲ। ਤੇ ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਫੋਨ ਨੰਬਰ? ਠੀਕ ਹੈ ਜੀ, ਠੀਕ ਹੈ। ਤੇ ਆਪਾਂ ਸ਼ੁਰੂਆਤ ਕਿਹੜੀ ਤੋਂ ਕਰੀਏ ਜੀ?
ਝੋਟੀ ਤੋਂ ਕਰ ਲਓ ਵੀਰ ਜੀ।
ਝੋਟੀ ਤੋਂ ਕਰੀਏ। ਸੂਆ ਇਹਦਾ?
ਸੂਆ ਵੀਰ ਜੀ ਪਹਿਲਾਂ ਜੇ, ਮਗਰ ਕੱਟੀ, ਕੋਈ ਮਹੀਨੇ ਦੇ ਲਾਲੇ, ਕੋਈ ਦੋਵਾਂ ਦੇ ਲਾਲੇ, ਕੋਈ ਤਿੰਨਾਂ ਦੇ ਲਾਲੇ, ਕੋਈ ਆਪਣੀ ਸਮਝ ਨਾਲ ਵੇਖੇ ਜੀ।
ਠੀਕ ਆ। ਠੀਕ ਆ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਹਾਲੇ ਸੱਤ ਕਿਲੋ ਹੋਊਗਾ, ਚਵਾ ਕੇ ਦੇਵਾਂ ਘਰੋਂ।
ਸੱਤ ਕਿਲੋ ਦੁੱਧ।
ਹਾਂਜੀ।
ਠੀਕ ਆ। ਤੋਰ ਦੇ ਵੀਰ ਇਹਨੂੰ। ਸੂਆ ਪਹਿਲਾ ਸੂਈ ਆ ਹਨਾ?
ਪਹਿਲਾ ਸੂਆ ਵੀਰ ਜੀ।
ਤੇ ਗਾਂ ਕੋਈ ਬਣੀ ਬੁਣੀ ਦਾ ਹੈ ਕੋਈ?
ਹਾਂਜੀ ਹਾਂਜੀ, ਪਹਿਲਾ ਸੂਆ। ਨਾ ਵੀਰ, ਨਾ ਆਪਾਂ ਨੂੰ ਦੱਸਿਆ, ਨਾ ਆਪਣੇ ਹੈਗੀ ਜੀ।
ਠੀਕ ਆ। ਆਹ ਵੇਖੋ ਜੀ, ਦੋਵਾਂ ਦਾ ਮੰਨ ਲਓ, ਤਿੰਨਾਂ ਦਾ ਸੂਆ ਮੰਨ ਲਓ, ਤੁਹਾਡੀ ਮਰਜ਼ੀ ਆ ਜੀ। ਆਹ ਵੇਖੋ, ਸੱਤ ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ ਇਹਦੇ ਕੋਲ। ਕੱਦ ਕੋਈ ਜ਼ਿਆਦਾ ਵੱਡਾ ਨਾ ਮੰਨੇ, ਨਾਰਮਲ ਜੀ ਹਾਈਟ ਆ। ਆ ਜਾ ਮੋੜ ਲਾ ਲੱਡੂ ਵੀ। ਆ ਵੇਖੋ, ਕਰੋ ਚੈੱਕ ਜੀ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਵੀਰ ਬਾਤ ਘਾਟ ਨਹੀਂ ਆ। ਆਹ ਥਣ ਜਿਹੜਾ ਉਰਲਾ ਥਣ ਜਿਹੜਾ ਬਹਿਣੀ ਵਾਲਾ, ਇਹ ਦੋ ਵਾਰਾਂ ਪਸਮਾ ਕਰਦੀ ਜੀ।
ਹਾਂਜੀ। ਕਿੱਦਾਂ ਜੀ?
ਦੋ ਵਾਰਾਂ ਪਸਮਾ ਕਰਦੀ ਆ।
ਦੋ ਵਾਰਾਂ।
ਹਾਂ, ਮਤਲਬ ਆਪਾਂ ਸਾਈਡ ਉੱਚੀ ਰੱਖਦੀ, ਧਾਰ ਨਹੀਂ ਫਰਕ ਹੋਊਗਾ।
ਠੀਕ ਆ। ਸਾਈਡ ਥੋੜਾ ਜਿਹਾ ਉੱਚੀ ਵੀ ਰੱਖਦੀ ਆ ਨਾ ਇੱਧਰ।
ਸਾਈਡ ਤੋਂ ਉਰਲੀ ਉੱਚੀ ਰੱਖਦੀ ਵੀਰ, ਸਾਈਡ ਉਰਲੀ ਰੱਖਦੀ ਆ, ਥਣ ਦਾ ਪਰਲੇ ਦਾ ਫਰਕ ਹੈ।
ਹਾਂਜੀ। ਠੀਕ ਆ।
ਹਾਂ, ਉਹ ਧਾਰਾਂ ਨਾਲ ਨਹੀਂ ਫਰਕ ਕੋਈ ਨਿਕਲੂਗਾ, ਸਾਈਡ ਦਾ ਫਰਕ ਜ਼ਰੂਰ ਹੈਗਾ ਵਾ।
ਵੀ ਸਾਈਡ।
ਤੇ ਬਾਕੀ ਪਸਮਾ ਦੋਹਰਾ ਕਰਦੀ ਜੀ।
ਠੀਕ ਆ।
ਉਹ ਚ ਥੋੜਾ ਜਿਹਾ ਜਿੱਦਾਂ ਕਹਿ ਦੋ ਵੀ ਦੋਹਰਾ ਪਸਮਾ ਕਰਦੀ, ਹਵਾ ਭਰਦਾ ਜਿੱਦਾਂ ਕਹਿੰਦੇ ਥਣ।
ਠੀਕ ਆ।
ਹਾਂ, ਤੇ ਬਾਕੀ ਆਪਣੀ ਕੋਈ ਤਸੱਲੀ ਕਰਕੇ ਖੜੇ, ਚੋ ਕੇ ਖੜੇ, ਕੋਈ ਚੱਕਰ ਨਹੀਂ ਆ। ਲੱਤ ਤੋਂ ਲੱਤ ਲਾਵੇ ਝਾਟੀ।
ਤੇ ਮੁੱਲ?
ਮੁੱਲ ਵੀ ਜੀ ਪੰਜਾਹ ਕਰੀਏ, ਪਚਵੰਜਾ ਕਰੀਏ, ਅਠਤਾਲੀ ਹਜ਼ਾਰ ਝੋਟੀ ਦਾਂਗੇ।
ਮਾਣ ਤਾਣ
ਛੱਡ ਦਾਂਗੇ ਵੀਰ ਜੀ, ਜਿਹੜਾ ਕਹੋ ਕਿ ਛੱਡ ਦਾਂਗੇ, ਗੱਲ ਨਹੀਂ ਦੇ ਤਾਂ ਪੰਤਾਲੀ ਦੇ ਦਾਂਗੇ ਜੀ, ਕੋਈ ਛੱਡ ਦਾਂਗੇ, ਚੋ ਖੁੱਲਾ ਮਾਨਤਾਨ ਕਰਾਂਗੇ, ਜੋ ਭੈਣ ਭਰਾ ਫੋਨ ਲਾਵੇ ਕੋਈ।
ਪੰਤਾਲੀ ਦੀ ਨਾ ਕਰਦੀ ਆ? ਠੀਕ ਆ। ਕੱਟੀ ਮਗਰ ਪਲੀ ਜੇ।
ਕੱਟੀ ਮਗਰ ਵੀ ਜੀ ਪਲੀ ਆ
ਹਾਂਜੀ, ਠੀਕ ਹੈ ਜੀ। ਪਰਲਾ ਬਹਿਣੀ ਤੋਂ ਉਲਟੇ ਬੰਨੇ ਵਾਲਾ ਜਿਹੜਾ?
ਝੋਟੀ। ਹਾਂਜੀ ਵੀਰ ਜੀ, ਕਬਹਿਣੀ ਵਾਲਾ ਵੀਰ, ਕਬਹਿਣੀ ਵਾਲਾ, ਕਬਹਿਣੀ ਵਾਲਾ ਆ, ਕਬਹਿਣੀ ਵਾਲਾ ਥਾਂ ਜਿਹੜਾ।
ਠੀਕ ਆ। ਆ ਉਹ ਉਹ ਥੋੜਾ ਪਸਮਾ ਦੋਹਰੇ ਕਰਦੀ, ਇੱਕ ਰਾਂ ਚੋਲੀਏ ਫੇਰ ਪਸਮਾ ਪਾਉਂਦੀ।
ਹਾਂਜੀ ਹਾਂਜੀ, ਫੇਰ ਪਸਮਾ ਕਰਦੀ ਵੀਰ ਜੀ।
ਠੀਕ ਆ। ਬਾਕੀ ਥਣ ਥੁਣ ਸੋਹਣੇ ਲੱਗੇ ਆ ਜੀ।
ਠੀਕ ਹੈ ਜੀ।
ਬਾਕੀ ਕੱਟੀ ਛੱਡ ਕੇ ਧਾਰ ਮਾਰ ਲਿਓ, ਭਾਵੇਂ ਜਦੋਂ ਮਰਜ਼ੀ, ਕੋਈ ਲੱਤ ਲੈਣ ਆਊਗੀ, ਕੋਈ ਭਾਲਾ ਨਹੀਂ ਪਾਉਣਾ, ਕੋਈ ਗੱਲ ਨਹੀਂ ਬਾਤ ਨਹੀਂ।
ਠੀਕ ਹੈ ਜੀ। ਹਾਂਜੀ, ਤੇ ਦੂਜੇ ਨੰਬਰ ਆ ਮੱਝ ਤਾਜੀ ਸੂਈ, ਬੱਚਾ ਇਹਦੇ ਮਗਰ ਵੀ ਕੱਟੀ।
ਹਾਂਜੀ, ਆ ਵੀ ਤਾਜੀ ਸੂਈ ਜੀ। ਹਾਂਜੀ, ਕੱਟੀ ਵਿੱਚ ਇਹਦੇ ਮਗਰ ਕੱਟੀ ਜੀ।
ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵਿੱਚ ਇਹ ਅੱਠ ਕਿਲੋ, ਅੱਠ ਨੌ ਕਿਲੋ ਬਾਹਲਾ ਹੀ ਹੋਊਗਾ ਦੁੱਧ, ਪੰਜਵਾਂ ਦਿਨ ਸੂਈ ਮੱਝ ਨੂੰ।
ਠੀਕ ਆ, ਤੋਰ ਦੋ ਇਹਨੂੰ, ਖੋਲੋ, ਆ ਜਾਓ ਬਾਹਰ। ਨੌ ਕਿਲੋ ਬੋਲਾ, ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਜੀ, ਨੌ ਕਿਲੋ ਬਾਹਲਾ ਜੀ। ਅੱਜ ਪੰਜਵਾਂ ਦਿਨ ਜੀ ਵੀਰ ਸੂਈ ਨੂੰ।
ਠੀਕ ਹੈ ਜੀ। ਆਹ ਵੇਖੋ ਜੀ, ਬਾਕੀ ਸੋਹਣੀ ਆ, ਕਾਇਮ। ਸੂਆ ਇਹਦਾ ਵੀਰ ਜੀ ਕਿੰਨਾ ਹੋਊਗਾ?
ਸੂਆ ਵਿੱਚ ਤੀਜਾ ਜੇ ਇਹਦਾ।
ਤੀਜਾ ਸੂਆ। ਬਾਕੀ ਚੌੜੀ ਚਾੜੀ ਚੰਗੀ ਆ ਜੀ। ਨੌ ਕਿਲੋ ਇਸ ਟਾਈਮ ਤੇ ਤਿਆਰ ਆ, ਜਿਹੜਾ ਚਵਾ ਕੇ ਦੇਣਾ ਵੀਰ ਨੇ। ਤੇ ਬਾਕੀ ਪੂਛ ਬਹੁਤ ਲੰਮੀ ਆ ਜੀ, ਥੱਲੇ ਘਸਰਦੀ ਆ ਪੂਛ, ਵੇਖ ਲਓ ਵੀ ਥੱਲੇ ਲੱਗਦੀ ਆ ਜੀ। ਥਣ ਵੀ ਸੋਹਣਾ ਲੱਗਿਆ ਜੀ। ਦੁੱਧੋਂ ਵੀਰ ਜੀ ਵਾਜੂ ਥੋੜਾ ਬਹੁਤਾ ਜੀ।
ਦੁੱਧ ਵਿੱਚ ਕਿਲੋ ਦੋ ਕਿਲੋ ਫਰਕ ਪਾਊਗਾ, ਇਹ ਤਾਜੀ ਸੂਈ ਆ।
ਠੀਕ ਹੈ ਜੀ।
ਇਹਦੇ ਆਪਣੇ ਸਾਂਭ ਤੇ ਡਿਪੈਂਡ ਕਰਦਾ ਜੇ, ਜਿਹਨੇ ਕੋਈ ਸਾਂਭ ਕਰ ਲਓ ਦੁੱਧ ਚੋਲੋ ਦੁੱਧ ਮੈਂ ਦਾ ਬਾਰਾਂ ਤੇਰਾਂ ਕਿਲੋ ਕਰੀ, ਦੁੱਧ ਦਸ ਗਿਆਰਾਂ ਕਿਲੋ ਕਰੀ ਜਾਊ ਮਾਨਾ, ਦਸ ਕਿਲੋ ਦੁੱਧ ਬੜਾ ਰਮਾਨਾ ਚਵਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਹਾਂਜੀ
ਐਵੇਂ ਆਖੀ ਜੇ ਬਾਰਾਂ ਕਰ ਜੂਗੀ ਵੀਰ ਦੁੱਧ, ਦਸ ਕਿਲੋ ਅਗਲਿਆਂ ਦੇ ਪਿਛਲਿਆਂ ਦੇ ਦਸ ਕਿਲੋ ਚੋਇਆ ਤੇ ਅਰਕੋਂ ਦੇ ਦਸ ਕਿਲੋ ਕੱਢ ਜੂਗੀ।
ਜੀ।
ਬਾਕੀ ਐਵੇਂ ਆਪਾਂ ਸ਼ਾਦੀਆਂ ਦੇਈ ਜਾਈਏ।
ਥਣਾ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਥਣ ਦੀ ਵੀਰ ਰੁਪਈਏ ਦੀ ਆਵਾਜ਼ ਘਟਣੀ ਜੇ, ਪਹਾੜਾ ਲੈਂਦੀ ਜੇ ਮੱਝ ਪਹਿਲਾਂ ਨਾਲ, ਪਹਾੜਾ ਲੈਂਦੀ ਜੇ ਨਾਲ, ਪਹਾੜਾ ਨਾ ਟੀਕਾ ਨਹੀਂ ਲਵਾਉਂਦੀ, ਪਹਾੜਾ ਲੈਂਦੀ ਜੇ।
ਠੀਕ ਆ, ਪਹਾੜਾ ਲੈਂਦੀ ਹੈ। ਠੀਕ ਆ, ਟੀਕਾ ਤੇ ਨਹੀਂ ਲਵਾਉਂਦੀ ਨਾਲ? ਠੀਕ ਹੈ ਜੀ।
ਦੱਸ ਕੇ ਦੇਵਾਂ ਅਗਲੇ ਨੂੰ ਪਹਾੜਾ ਲੈਂਦੀ, ਗੱਟੀ ਮਾਰੀ ਵੀ ਜਾਵੇ ਤਾਂ ਵੀ ਕੋਈ ਗੱਲ ਨਹੀਂ ਜੀ ਇਹਦਾ।
ਠੀਕ ਹੈ ਜੀ। ਤਾਂ
ਆ ਬੱਚੇ ਘਰ ਵਾਲਿਆਂ ਦੇ ਪਹਾੜਾ ਲੈਂਦੀ ਨਾਲ ਹੀ, ਪਹਿਲੇ ਦਿਨ ਤੋਂ ਪਹਾੜਾ ਪਾਉਂਦੇ।
ਪੂਛ ਬੜੀ ਲੰਮੀ ਇਹਦੀ ਹਨਾ, ਪੂਛ ਥੱਲੇ ਲੱਗਦੀ ਆ।
ਪੂਛ ਲੰਮੀ ਵੀਰੇ ਦੀ, ਪੂਛ ਦੇ ਭੌਣਾ ਕਹਿੰਦੀ ਆ, ਇਹਦੇ ਪੂਛ ਦੇ ਭੌਣਾ ਕਹਿੰਦੀ ਆ, ਤੇ ਗੰਢ ਦੇ ਕੇ ਵੀ ਉਹਨੇ ਬਰਾਬਰ ਆਈ ਨਹੀਂ ਜਿੰਨੀ ਕਿ ਅਗਲੇ ਡੰਗਰ ਦੀ ਪੂਛ ਹੁੰਦੀ ਆ।
ਆਹ ਵੇਖ ਲਓ ਜੀ, ਪੂਛ ਥੱਲੇ ਖਹਿੰਦੀ ਆ ਪੂਰ। ਹਾਂਜੀ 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 ਹਾਂਜੀ।
ਤੇ ਬਾਕੀ ਥਣਾਂ ਦੀ ਵਾਲ ਘਾਟ ਨਹੀਂ ਕੋਈ ਰੁਪਈਏ ਦੀ ਵੀ ਹੋਊਗੀ।
ਆਹ ਵੇਖੋ ਕਿੰਨੀ ਪੂਛ ਥੱਲੇ ਲੱਗਦੀ ਹੈ।
ਦੁੱਧ ਆਪਣੇ ਨਾਲ ਇਹ ਚਵਾ ਕੇ ਲੈ ਜਾ, ਭਾਵੇਂ ਤਿੰਨ ਟਾਈਮ ਚੋਵੇ ਕੋਈ ਕਿਸੇ ਵੀ ਡੰਗਰ ਦਾ।
ਠੀਕ ਹੈ। ਠੀਕ ਹੈ ਜੀ। ਤੇ ਮੁੱਲ ਇਹਦਾ ਵੀਰ ਜੀ ਕਿੰਨਾ ਕਰਨਾ?
ਮੁੱਲ ਵੀਰ ਜੀ ਦਾ ਪਝੱਤਰ ਹਜ਼ਾਰ ਰੁਪਈਆ,
ਅੱਛਾ ਜੀ, ਤੇ ਮਾਣ ਤਾਣ
ਜਿੰਨਾ ਕਰਾ ਦੋਗੇ ਓਨਾ ਕਰ ਦਾਂਗੇ।
ਕਰ ਦੋ ਦੋ ਹਜ਼ਾਰ ਦਾ।
ਸੱਤਰ ਦੇ ਦਾਂਗੇ ਵੀਰ,
ਠੀਕ ਆ, ਸੱਤਰ ਜੋ ਮਾਣ ਤਾਣ ਕਰ ਦੋਗੇ ਮੌਕੇ ਤੇ?
ਸੱਤਰ ਤੋਂ ਛੱਡ ਦਾਂਗੇ, ਕੋਈ ਨਹੀਂ, ਭੈਣ ਭਰਾ ਫੋਨ ਲਾਵੇ ਕੋਈ ਪਸੰਦ ਕਰਕੇ ਛੱਡ ਦਾਂਗੇ ਸੱਤਰ ਤੋਂ।
ਠੀਕ ਆ, ਸਹੀ ਆ। ਖੁੱਲੀ ਕਰ ਦੋਗੇ ਕਿ ਹਿਸਾਬ ਨਾਲ ਹੀ?
ਕੋਈ ਨਹੀਂ ਕੋਈ ਨਹੀਂ, ਭੈਣ ਭਰਾ ਫੋਨ ਲਾਵੇ, ਮੱਝ ਦਾ ਰੇਟ ਲਾਵੇ, ਕੋਈ ਨਹੀਂ ਦੇ ਕੇ ਤੋਰਾਂਗੇ, ਮੱਝ ਮੋੜ ਦੇਣੀ ਆਪਾਂ ਅੱਗੇ ਉਹਨਾਂ ਨੂੰ।
ਠੀਕ ਆ, ਅਗਲੀ ਲੈ ਆਓ ਕੱਢ ਕੇ, ਕਿਹੜੀ ਕੱਢਣੀ ਹੈ?
ਆਹ ਜਰਸੀ ਵਿਖਾ ਦਿੰਦੇ ਵੀਰ ਜੀ।
ਜਰਸੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਸੂਆ ਵੀਰ ਜੀ ਦੂਜਾ ਸੂਈ ਜੇ, ਬੱਚਾ ਮਗਰ ਵੱਛੀ ਹੈਗੀ ਇਹਦੇ ਵਿੱਚ ਜੀ।
ਤੇ ਬੱਚਾ ਵੱਛੀ ਮਗਰ ਆ ਇਹਦੇ।
ਹਾਂਜੀ, ਵੱਛੀ ਹੈ ਮਗਰ ਇਹਦੇ।
ਠੀਕ ਹੈ ਜੀ।
ਆ ਵੀਰ ਜੀ ਕੋਈ ਦਸਾਂ ਦੀ ਲਾ ਲੇ, ਕੋਈ ਪੰਦਰਾਂ ਦੀ ਲਾ ਲੇ, ਤੇ ਭਾਵੇਂ ਕੋਈ ਮਹੀਨੇ ਦੀ ਲਾ ਲੇ, ਉਹ ਕੋਈ ਆਪਣੀ ਸਮਝ ਨਾਲ ਲਾਵੇ ਵੀਰ।
ਆਹ ਵੇਖੋ ਜੀ। ਠੀਕ ਆ, ਵੱਛੀ ਮਗਰ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਾਕੀ ਹੈ ਗਾਂ ਠੰਡੀ, ਕੋਈ ਰੱਸੀ ਨਹੀਂ ਪਾਉਣੀ ਪੈਂਦੀ, ਕੋਈ ਲੈਣ ਨਹੀਂ ਦੇਣੀ, ਬਹਿ ਲੱਡੇ ਕੰਮ ਕਰ।
ਇਹ ਇਹਦਾ ਵੀ ਸੂਆ ਦੂਜਾ?
ਦੂਜਾ ਸੂਆ ਵੀ, ਦੂਜਾ ਸੂਆ ਦਾ ਦੁੱਧ ਵੀ ਜੀ ਅੱਠ ਹੀ ਕਿਲੋ ਦੇ ਥੱਲੇ, ਤੇ ਭਾਵੇਂ ਇਦਾਂ ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਗੱਲ ਨਹੀਂ, ਬਹਿਣ ਬੂਹ ਨਹੀਂ, ਨਾ ਰੱਸੀ ਪਾਉਣੀ ਨਾ ਪਹਾੜਾ ਜੇ ਥੱਲੇ।
ਠੀਕ ਹੈ ਜੀ। ਦੁੱਧ ਕਿੰਨਾ ਜੀ ਇਹਦੇ ਕੋਲ? ਅੱਠ ਕਿਲੋ ਦੁੱਧ। ਠੀਕ ਹੈ, ਠੀਕ ਹੈ। ਠੀਕ ਹੈ ਜੀ, ਸਹੀ ਆ। ਅੱਠ ਕਿਲੋ ਦੁੱਧ ਤਿਆਰ।
ਅੱਠ ਕਿਲੋ ਦੁੱਧ ਵੀ ਜੀ ਇਹਦੇ ਥੱਲੇ, ਭਾਵੇਂ ਤਿੰਨ ਟਾਈਮ ਚੋਵੇ ਕੋਈ।
ਤੋਰ ਲਾ ਵੀਰੇ ਨੂੰ, ਖੋਲ ਲਿਆ ਬਾਹਰ। ਆਹ ਵੇਖੋ, ਜਰਸੀ ਪਿਓਰ ਆ। ਬਾਕੀ ਕੱਦ ਕੋਈ ਜ਼ਿਆਦਾ ਵੱਡਾ ਨਹੀਂ ਆ, ਨਾਰਮਲ ਜੀ ਹਾਈਟ ਆ, ਜ਼ਿਆਦਾ ਵੱਡੀ ਹਾਈਟ ਨਹੀਂ ਗੀ। ਜਿੱਡਾ ਜਰਸੀਆਂ ਦਾ ਕੱਦ ਹੁੰਦਾ ਓਡੀ ਕੁ ਆ ਜੀ। ਅੱਠ ਕਿਲੋ ਦੁੱਧ ਆ ਜੀ ਇਹਦੇ ਕੋਲ ਇਸ ਟਾਈਮ ਤੇ।
ਤੇ ਮਗਰ ਇਹਦੇ ਵੱਛੀ ਆ ਜੀ। ਪੰਦਰਾਂ ਲਾ ਲੇ, ਵੀਹ ਲਾ ਲੇ, ਦਸ ਲਾ ਲੇ, ਜਿੰਨਾ ਤੁਹਾਡਾ ਮਨ ਕਰਦਾ ਲਾ ਲੇ। ਵੱਛੀ ਆਪਣਾ ਦਿਖਾਤੀ ਆ ਤੇ ਵੀਰ ਨੇ ਅੱਠ ਕਿਲੋ ਦੁੱਧ ਦੱਸਿਆ ਜੀ ਇਹਦੇ ਕੋਲ। ਤੋਰ ਦੇ। ਆਹ ਵੇਖੋ ਜੀ,
ਠੀਕ ਹੈ, ਠੀਕ
ਬਾਕੀ ਫੇਸਬੁੱਕ ਚੰਗਾ ਸੋਹਣਾ ਜੀ ਇਹਦਾ।
ਠੀਕ ਹੈ, ਠੀਕ ਹੈ ਮਾਮਾ।
ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਨਾ ਜਰਸੀ ਦਾ?
ਮੁੱਲ ਵੀ ਜੀ ਤੀਹ ਕਰੀਏ, ਬੱਤੀ ਹਜ਼ਾਰ, ਅਠਾਈ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਇੱਥੇ।
ਮਾਣ ਤਾਣ ਕਿੰਨਾ ਕਰਦੇ?
ਕੋਈ ਹਜ਼ਾਰ ਰੁਪਏ ਛੱਡ ਦਾਂਗੇ ਚੰਗੇ।
ਠੀਕ ਹੈ ਜੀ, ਅੱਠ ਕਿਲੋ ਹੀ ਦੁੱਧ ਪੱਕਾ ਵਾ ਹੁਣ ਕਿ?
ਦੁੱਧ ਵੀ ਅੱਠ ਕਿਲੋ ਤਿੰਨ ਟਾਈਮ ਚੋਵੇ ਭਾਵੇਂ ਕੋਈ ਸਾਡੇ ਦਾ, ਤੇ ਕੋਈ ਭਾੜਾ ਨਹੀਂ ਪਾਉਣਾ, ਬੱਚੀ ਨਹੀਂ ਛੱਡੋ ਨਮਾਨ ਨਾਲ ਤੇ ਥੱਲੇ ਬਹਿ ਬੱਚੀ ਦੀ ਨਹੀਂ ਲੋੜ ਨਹੀਂ ਰੁਪਈਏ ਦੀ ਨਹੀਂ ਵੀ, ਧਾਰ ਨਾ ਧਾਰ ਆਊਗੀ।
ਠੀਕ ਆ। ਥਾਣਾ ਦੀ ਕੋਈ ਬਾਤ ਘਾਟ ਨਹੀਂ ਹੈਗੀ? ਠੀਕ ਆ ਜੀ, ਸਹੀ ਆ। ਤੇ ਲੈ ਅਗਲੀ ਵੀ ਲੈ ਆ ਵੀਰ।
ਇਹੋ ਲੈ ਕੇ ਇਹ ਵੀ ਠੰਡੀ ਏਡੀ ਜੇ ਛਾਈ ਵਾਲ ਜੇ ਭਾਵੇਂ ਕੋਈ ਆਖੇ ਲੱਤ ਮਾਰ ਜੂਗੀ, ਇਹ ਵੀ ਇਦਾਂ ਠੰਡੀ ਜੇ ਭਾਵੇਂ ਦੋ ਮਨ ਬੈਗ ਚੋਵੇ ਤੇ ਠੰਡੂ ਬੱਧੀ ਰਹਿੰਦੀ ਹੁਣ ਪਰਲੇ ਬੰਨੇ ਬਈ ਮਾੜਾ।
ਅੱਛਾ, ਠੀਕ ਆ। ਇਹਦੇ ਵੀ ਥਣ ਥੁਣ ਸੋਹਣੇ ਉਦਾਂ।
ਖਾਣ ਥੁਣ ਮਾਲਕ ਦੀ ਕਿਰਪਾ ਵੀਰ, ਇਹਦੇ ਵੀ ਕੋਈ ਗੱਲ ਨਹੀਂ ਹੋ ਜੀ।
ਹਾਂਜੀ, ਮੁੱਠੀ ਦੇ ਚਵਾਲ ਹੈਗਾ ਥਣ ਜੀ ਇਹਦਾ ਵੀ।
ਹਾਂ
ਆਹ ਜਿਹੜੀ ਆ।
ਹਾਂਜੀ ਹਾਂਜੀ ਵੀਰ ਜੀ, ਇਹ ਭਾਵੇਂ ਥਾਂ ਥੱਲੇ ਤੇ ਦੋਵੇਂ ਮਨੇ ਬੈ ਕੇ ਬਹੁਤ ਚੋ, ਕੋਈ ਭਾੜਾ ਨਹੀਂ, ਕੋਈ ਰੱਸੀ ਨਹੀਂ ਲੈਂਦੀ ਬੱਚੀ।
ਅੱਛਾ, ਕਿੰਨਵਾਂ ਸੂਆ ਇਹਦਾ ਜੀ?
ਇਹਦਾ ਵੀਰ ਦੂਜਾ ਲਾ ਲਓ, ਤੀਜਾ ਲਾ ਲਓ, ਆਪਣੇ ਕਿਹੜੇ ਘਰ ਦੀ ਸੂਈ ਏ।
ਠੀਕ ਆ। ਤੇ ਬੱਚਾ ਹੈਗਾ ਮਗਰ ਇਹਦੇ?
ਨਹੀਂ ਵੀਰ, ਬੱਚਾ ਨਹੀਂ ਮਗਰ ਹੈਗਾ, ਇਦਾਂ ਬਾਈ ਨਾਲ ਮਾਨ ਹਣਾ, ਕੋਈ ਭਾੜਾ ਨਹੀਂ ਪਾਉਣਾ, ਕੋਈ ਗੱਲਬਾਤ ਨਹੀਂ।
ਤੋ ਤੋਕੜੀ ਆ?
ਤੋਕੜੀ ਦਓ ਵੀਰ ਜੀ, ਤੋਕੜੀ ਦਊਗਾ ਜੀ।
ਠੀਕ ਆ, ਤੋਕੜ।
ਬੱਚਾ ਮਰੇ ਨੂੰ ਵੀਰ ਡੇਢ ਦੋ ਮਹੀਨੇ ਹੋ ਗਏ ਬੱਚਾ ਮਰੇ ਨੂੰ।
ਠੀਕ ਹੈ ਜੀ। ਦੁੱਧ ਦੁੱਧ ਕਿੰਨਾ ਵਾ ਇਹਦਾ?
ਵੀਡੀਓ ਹੈਗੀ ਬੱਚੇ ਦੀ, ਕੋਈ ਭੈਣ ਭਰਾ ਵੀਡੀਓ ਮਾ। ਦੁੱਧ ਵੀਰ ਜੀ ਨੌ ਕਿਲੋ ਇਹਦੇ ਲਈ ਵੀ।
ਨੌ ਕਿਲੋ ਦੁੱਧ।
ਹਾਂਜੀ, ਬੱਚੇ ਦੀ ਵੀਡੀਓ ਪਾ ਦਾਂਗੇ, ਮੰਗੂ ਵੀਰ ਤੇ ਕੋਈ ਨਹੀਂ।
ਠੀਕ ਹੈ ਜੀ। ਬਾਕੀ ਸਾਹੀਵਾਲ ਸੋਹਣੀ ਆ ਜੀ ਇਹ ਵੀ,
ਦੁੱਧ ਵੀ ਚਿੱਟਾ ਜਿਹਾ ਮੱਝਾਂ ਵਰਗਾ।
ਚਿੱਟਾ ਦੁੱਧ। ਠੀਕ ਹੈ ਜੀ। ਜਾਣ ਦੇ ਵੀਰ, ਜਾਣ ਦੇ। ਅੱਠ ਕਿਲੋ ਦੁੱਧ ਤਿਆਰ ਆ ਨਾ?
ਹਾਂ ਹਾਂ ਵੀ ਢੱਡ ਕਿਲੋ ਤਿਆਰ।
ਅੱਠ ਕਿਲੋ ਦੁੱਧ ਤਿਆਰ ਆ। ਠੀਕ ਹੈ ਜੀ। ਥਣਾ ਦੀ ਵੀਰ ਜੀ ਕੋਈ ਬਾਤ ਘਾਟ ਨਹੀਂ ਹੈਗੀ?
ਨਹੀਂ ਵੀ, ਥਣਾਂ ਦੀ ਵਾਰ ਕਰਨੀ ਇਹਦੀ ਕੋਈ।
ਠੀਕ।
ਔਰਲੇ ਥਾਂ 'ਚ ਥੋੜਾ ਟੈਟ ਆਉਣਾ ਦੁੱਧ, ਬਾਕੀ ਪਰਵਾਹ ਨਹੀਂ ਕੋਈ ਹੈਗੀ।
ਪਿਛਲੇ ਥਣ ਚੋਂ ਬਹਿਣੀ ਵਾਲੇ ਬੰਨਿਓ,
ਹਾਂ ਮਗਲੇ ਬਹਿਣੀ ਵਾਲੀ ਵੀ ਬਹਿਣੀ ਵਾਲੀ
ਬਹਿਣੀ ਵਾਲੇ ਬੰਨਿਓ ਥੋੜੀ ਧਾਰ ਟੈਟ ਆਉਂਦੀ ਆ। ਤੇ ਅੱਠ ਕਿਲੋ ਦੁੱਧ ਵੀਰ ਦੱਸਦਾ ਕਿ ਇਹਦੇ ਕੋਲ ਹੈਗਾ। ਬਾਕੀ ਰੰਗ ਬੜਾ ਸੋਹਣਾ ਇਹਦਾ ਤੇ ਹੈ ਵੀ ਵੱਡੀ ਆ ਵੈੜ। ਕੁਆਲਿਟੀ ਚੈੱਕ ਕਰ ਲਓ ਜੀ।
ਡੱਬੀ ਖੋਲੇ ਇੱਕ ਵਾਰ। ਬਾਕੀ ਵੀਰ ਪੂਰੀ ਗੁੰਦਮੀ ਹੈ, ਇਹਦਾ ਕੋਈ ਗੱਲਬਾਤ ਨਹੀਂ ਆ।
ਹਾਂਜੀ ਵੀਰ ਜੀ, ਇਹਦਾ ਕਿ ਕਿੰਨਾ ਕਰਨਾ ਮੁੱਲ?
ਮੁੱਲ ਵੀ ਜੇ ਤੀਹ ਕਰ ਲਈਏ, ਬੱਤੀ ਕਰ ਲਈਏ, ਅਠਾਈ ਹਜ਼ਾਰ ਚ ਮਾਨਤਾਨ ਕਰ ਦਾਂਗੇ ਇਹਦਾ।
ਹਾਂਜੀ, ਛੋੜ ਕਰ ਦੋ ਖੁੱਲੀ ਕੇ ਹਿਸਾਬ ਨਾਲ?
ਕਰਾ ਦਿਓ ਜਿੰਨੀ ਕਰਾਉਣੀ, ਕੋਈ ਗੱਲ ਨਹੀਂ ਵੀਰ।
ਪੰਜੀ ਦੀ ਜਾਣਦੇ ਆ ਵੀ ਫਿਰ।
ਛੱਡ ਦਾਂਗੇ ਵੀਰ, ਹੋਰ ਪੰਜ ਸੌ ਛੱਡ ਦਾਂਗੇ, ਹੋਰ ਪੰਜ ਸੌ ਛੱਡ ਦਾਂਗੇ, ਭੈਣ ਭਰਾ ਫੋਨ ਲਾ ਦਿਓ, ਕੋਈ ਗੱਲ ਨਹੀਂ।
ਹੋਰ ਕਰ ਦੇ। ਠੀਕ ਆ, ਸਹੀ ਆ। ਹੋਰ ਲੈ ਆ ਕੱਢ ਕੇ ਵੀਰ। ਇਹਦਾ ਵੀਰ ਜੀ ਸੂਆ ਕਿੰਨਾ ਡੱਬੀ ਵੈੜ ਦਾ?
ਸੂਆ ਵੀਰ ਜੀ ਤੀਜਾ ਗਊ ਦਾ।
ਤੀਜਾ ਸੂਆ।
ਹਾਂ,
ਠੀਕ ਆ। ਤੇ ਦੁੱਧ
ਦੁੱਧ ਵੀਰ ਜੀ ਥੱਲੇ ਵੀ ਅੱਠ ਕਿਲੋ ਜੀ, ਤੇ ਗਾਂ ਹੀਟ ਜੀ ਅੱਜ।
ਸੂਈ ਨੂੰ ਕਿੰਨਾ? ਅੱਛਾ, ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ ਸੂਈ ਨੂੰ ਵੀਰ ਜੀ ਆਪਾਂ ਨੂੰ ਨਹੀਂ ਪਤਾ, ਸੂਈ ਇਹ ਨਾ ਇਹ ਦਿੰਦੀਆਂ ਰਹਿੰਦੀਆਂ ਵਾ, ਪਤਾ ਨਹੀਂ ਛੇ ਮਹੀਨੇ ਹੋ ਗਏ ਕਿ ਸਾਲ ਹੋ ਗਿਆ ਸੂਈ ਨੂੰ।
ਠੀਕ, ਦੁੱਧ ਦਈ ਜਾਂਦੀ ਆ।
ਇਹ ਵੀਰ ਜੀ ਸਟਾਲਾਂ ਫੇਰ ਸੱਜਰ ਹੋਣੀ ਆ ਕਰਾਏ।
ਠੀਕ ਆ। ਆ ਜਾ, ਦੁੱਧ ਅੱਠ ਕਿਲੋ ਹੀ ਇਹਦੇ ਕੋਲ ਵੀ।
ਅੱਠ ਕਿਲੋ ਵੀਰ, ਅੱਠ ਕਿਲੋ
ਆ ਜਾ, ਮੋੜ ਲਿਆ, ਜਾਣ ਦੇ।
ਜਾਨ ਬੜੀ
ਕਰੋ ਚੈੱਕ, ਥਣ ਥੁਣ ਬੜਾ ਸੋਹਣਾ ਲੱਗਾ ਜੀ।
ਇਹ ਵੀਰ ਕੋ ਪਹਾੜਾ ਨਹੀਂ ਪਾਉਣਾ, ਕੁਰਸੀ ਨਹੀਂ ਪਾਉਣੀ, ਭਾਵੇਂ ਇਦਾਂ ਥੱਲੇ ਬਹਿ ਜਾਓ, ਇਹਦੇ ਵੀ ਇਹੋ ਜਿਹੀ ਹੁੰਦੀਆਂ, ਉਹ ਪਹਾੜੇ ਵਾਲੀ ਨਹੀਂ ਜੇ ਕੋਈ ਵੀ ਹੈਗੀ।
ਹਾਂਜੀ, ਠੀਕ ਹੈ ਜੀ, ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਵੀਰ ਜੀ?
ਇਹ ਕੋ ਪਹਾੜਾ ਮੁੱਲ ਵੀਰ ਜੀ ਪੰਜੀ ਕਰੀਏ, ਛੱਬੀ ਕਰੀਏ, ਕੋਈ ਨਹੀਂ, ਜਿੱਥੇ ਕਹੋ ਦੇ ਦਾਂਗੇ ਅਸੀਂ, ਮੋੜ ਦੇਣੇ ਆਪਾਂ ਗਾਂ ਕੇ ਵੀਰ।
ਕਿੰਨਾ ਕਰ ਦੇਣਾ ਜੀ?
ਮੈਂ ਨਾ ਪੰਜੀ ਹਜ਼ਾਰ ਦੇ ਦਈਏ,
ਪੰਜੀ ਦੇ ਦਿਓ ਜੀ। ਮਾਣ ਤਾਂ ਮਾਣ ਤਾਂ ਵੀਹ ਦੀ ਨਾ ਦੇ ਦਈਏ।
ਜਿੰਨਾ ਤੇਰਾ ਜੀ ਕਰਾ ਛੜਾ ਦੇ ਯਾਰ, ਦੇ ਦੇ ਵੀਰ, ਵੀਹ ਦੀ ਦੇ ਦੇ, ਵੀਹ ਜੇ ਬਸ ਛੋੜ ਹੀ ਨਹੀਂ ਜੇ ਫਿਰ।
ਠੀਕ ਆ। ਆਹ ਵੇਖੋ ਜੀ, ਚੰਗਾ ਫੇਸ ਫੂਸ ਸੋਹਣਾ ਵਾ ਇਹਦਾ, ਬਾਕੀ ਚੰਗੀ ਕੁਆਲਿਟੀ ਦੀ ਹੈ ਜੀ।
ਬਾਕੀ ਵੀਰ ਗਾਂ ਬੱਤਰ ਚ ਆਇਆ, ਗਾਂ ਹੀੜ ਚ ਆ, ਖਲੋ ਜੇ ਤੇ ਵੀਰ ਲੱਖ ਦੀ, ਨਾ ਖਲੋਵੇ ਤੇ ਕੱਖ ਦੀ।
ਹਾਂਜੀ, ਤੇ ਫੇਰ ਤਾਂ ਦੁੱਧ ਦੇ ਹੀ ਜਾਣਾ ਇਹਨੇ ਤੇ।
ਦੁੱਧ ਵੀਰ ਇਹਨੇ ਕੱਢੀ ਜਾਣਾ ਵਾ। ਦੁੱਧ ਪਤਾ ਗਾੜੀ ਕੀ ਰੁੱਤ ਬਦਲ ਗਈ ਆ, ਗਾੜੀ ਹੁਣ ਸਿਆਲ ਆ ਗਿਆ, ਇਹਨੇ ਤੁਰੀ ਆਉਣਾ ਨਾ।
ਹਾਂਜੀ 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 ਹਾਂਜੀ, ਠੀਕ ਆ, ਠੀਕ ਆ। ਬਾਕੀ
ਇਹਨੂੰ ਗਰਮੀਆਂ 'ਚ ਮੂੰਹ ਟੱਟਦੀਆਂ ਤਾਂ ਸਿਆਲ 'ਚ ਨਹੀਂ ਮਰਦੀਆਂ ਵੀਰ, ਸਿਆਲ 'ਚ ਤੇ ਦੁੱਧ ਇਹਨੇ ਕੱਢਣਾ ਵਾ।
ਬਾਕੀ ਵੈੜ ਚੰਗੀ ਹੈ ਜੇ, ਸੂਆ ਦੂਜਾ ਹੀ ਹੋਣਾ ਜੇ ਕਿ?
ਦੂਜਾ ਵੀਰ ਅਗਲਾ ਦੂਜਾ ਆਖਿਆ, ਆਪਾਂ ਤੀਜਾ ਕਹਿ ਦਿੰਦੇ ਆਪਾਂ ਕਿਹੜੀ ਘਰੇ ਚੋਈ ਜਾਂ ਵੇਖੀ ਆ।
ਜੀ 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 ਜੀ, ਠੀਕ ਆ, ਠੀਕ ਆ, ਸਹੀ ਆ। ਆਉਣ ਦੇ ਵੀਰ।
ਹਾਂ ਜੀ,
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰ ਪਹਿਲਾਂ ਮੱਛੀ ਸੂਈ ਏ
ਪਹਿਲਾ ਪਹਿਲਾ ਸੂਆ ਸੂਈ। ਬੱਚਾ ਹੈਗਾ ਇਹਦਾ ਮਗਰ?
ਹੈਗੀ ਵੀਰ, ਵੱਛੀ ਹੈਗੀ ਇਹਦੀ ਮਗਰ ਅੰਦਰ ਬੱਜੀ ਜਿਹੜੀ ਵੱਛੀ ਇਹਦੀ ਮਗਰ।
ਉਹ ਜਿਹੜੀ ਅੰਦਰ ਬੱਝੀ ਆ। ਠੀਕ ਆ, ਜਰਸੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਦਸ ਪੰਦਰਾਂ ਦਿਨ ਹੋ ਗਏ ਹੋਣਗੇ ਸੂਈ ਨੂੰ।
ਦਸ ਤੋਂ ਪੰਦਰਾਂ ਦਿਨ ਹੋ ਗਏ। ਆਹ ਵੇਖੋ ਜੀ, ਬਾਕੀ ਕੱਦ ਇਹਦਾ ਵੀ ਕੋਈ ਜ਼ਿਆਦਾ ਵੱਡਾ ਨਹੀਂ ਆ, ਨਾਰਮਲ ਜੀ ਹਾਈਟ ਹੈ ਇਹਦੀ ਵੀ। ਕਰੋ ਚੈੱਕ ਜੀ। ਆ ਜਾ ਵੀਰ, ਮੋੜ ਲਿਆ। ਆਹ ਵੇਖੋ, ਦੁੱਧ ਵੀਰ ਕਿੰਨਾ ਇਹਦੇ ਕੋਲ?
ਦੁੱਧ ਵੀ ਇਹਦੇ ਸੱਤ ਕਿਲੋ ਹੋਊਗਾ।
ਠੀਕ ਆ। ਥਣਾਂ ਦੀ ਵੀਰ ਜੀ ਕੋਈ ਬਾਤ ਘੱਟ ਨਹੀਂ ਹੈਗੀ?
ਨਹੀਂ ਵੀ ਥਣਾਂ ਦੀ ਬਾਤ ਘੱਟ ਦਈਏ, ਬਾਕੀ ਰੁਪਈਏ ਦਾ ਫਰਕ ਨਹੀਂ ਹੈਗਾ ਥਣਾ ਥਣਾ ਦਾ।
ਠੀਕ ਹੈ ਜੀ। ਆਹ ਵੇਖੋ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਤੇ ਰੱਸੀ ਪਾ ਕੇ ਚਵਾਈ ਕਰਦੇ ਕਿੱਦਾਂ ਜੀ?
ਨਾ ਨਾ ਵੀ ਰੱਸੀ ਰੁੱਸੀ ਨਹੀਂ ਲੋੜ ਪੈਂਦੀ ਇਹਨੂੰ ਕੋਈ, ਬੱਚਾ ਛੱਡ ਕੇ ਥੱਲੇ ਲਾਓ ਬਸ।
ਤੇ ਮੁੱਲ ਮੁੱਲ ਕਿੰਨਾ ਕਰਨਾ ਇਹਦਾ?
ਅਠਾਰਾਂ ਹਜ਼ਾਰ ਰੁਪਏ ਵੀਰ ਜੀ,
ਮਾਣ ਤਾਣ
ਜਿੰਨਾ ਕੋ ਕਰਾ ਦੋ, ਕੋਈ ਗੱਲ ਨਹੀਂ ਕਰਦਾ ਦੇ ਦਾਂਗੇ ਵੀਰ ਜੀ, ਦੇ ਦਾਂਗੇ,
ਪੰਦਰਾਂ ਦੀ ਕਰ ਦੇਗੇ ਫਿਰ। ਠੀਕ ਆ, ਮੌਕੇ ਤੇ ਛੋਟ ਕਰ ਦਿਓ ਬਾਅਦ ਚ।
ਕਰ ਦਾਂਗੇ ਵੀਰ ਜੀ। ਸੌ ਦੋ ਸੌ ਰੁਪਏ ਛੋੜੂ ਨਹੀਂ, ਝੋਰ ਕੋ ਨਹੀਂ ਜਾਏਗਾ।
ਠੀਕ ਆ। ਹੈਗੀ ਹੋਰ ਵੀ ਕੋਈ?
ਹੈਗੀ ਵੀਰੇ, ਇੱਕ ਹੋਰ ਗਿਫਟ ਦਵਾਂਗੇ ਨਾਲ।
ਠੀਕ ਆ, ਆ ਜਾ ਕੱਢ ਲੈ ਲੱਡੂ। ਆਹ ਵੇਖੋ ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਤੀਜਾ ਲਾ ਲਓ, ਚੌਥਾ ਲਾ ਲਓ, ਇੱਥੇ ਕੀ ਜੇ।
ਠੀਕ ਆ, ਤੀਜਾ ਹੋਵੇ ਚੌਥਾ ਹੋਵੇ ਹਨਾ।
ਹਾਂਜੀ,
ਠੀਕ ਆ। ਦੁੱਧ
ਦੁੱਧ ਵੀ ਜੀ ਪੰਜ ਕਿਲੋ ਤੋਂ ਬਾਹਰ ਹੋਊ, ਪੰਜ ਸਾਢੇ ਪੰਜ ਕਿਲੋ ਹੋਊਗਾ
ਪੰਜ ਸਾਢੇ ਪੰਜ ਕਿਲੋ ਦੁੱਧ। ਤੇ ਰੱਸੀ ਪਾ ਕੇ ਚਾਹੁੰਦੇ ਵੀਰ ਜੀ?
ਵੀਰ, ਭਾਵੇਂ ਇਦਾਂ ਥੱਲੇ ਬਹਿ ਜਾਓ, ਕੋਈ ਗੱਲ ਨਹੀਂ।
ਮੁੜ ਕੇ ਨਾ ਕੋਈ ਲੱਤਾਂ ਲੁੱਤਾਂ ਮਾਰਦੀ ਹੋਵੇ ਤੇ ਫਿਰ ਕੋਈ ਆਖੇ।
ਬਾਕਲੀ ਨੇ ਫਿਰ ਵੀਰ ਲੱਤਾਂ ਮਾਰਦੀ ਉਹਦੇ ਨਾਲ ਨਾ ਬੱਲਾ ਮਾਰੀ, ਨਾਲ ਨਾ ਕਰ ਨਾਲ ਲੱਤਾਂ ਨਹੀਂ ਮਾਰਨਾ ਡੰਗਰ ਵੀਰ ਆਪਾਂ ਕੋਈ ਨਹੀਂ।
ਠੀਕ ਆ। ਥਣਾਂ ਦੀ ਤੇ ਨਹੀਂ ਵਾਧ ਘਾਟ ਹੈਗੀ ਕੋਈ?
ਥਣਾ ਦੀ ਵੀਰ ਦੱਸ ਦਿੰਦੇ, ਸਾਰਾ ਕੁਝ ਦੱਸ ਦਿਆਂ ਖਿਲਾ ਦਵਾਂ ਨਾ ਪੁੱਤ। ਵੀਰ ਜੀ ਆਹ ਥਣ ਜਿਹੜਾ ਦੁੱਧ ਵੱਧ ਜੇ ਚ, ਘੱਟ ਦਾ ਡਰ ਹੁੰਦਾ, ਵੱਧ ਜੇ ਚ, ਇਹ ਚ ਦੁੱਧ ਵੱਧ ਜੇ ਤੇ ਇਹਨਾਂ ਪੂਰਾ ਬਰਾਬਰ, ਤਿੰਨਾਂ ਚ ਬਰਾਬਰ ਜੇ, ਇਹ ਚ ਵੱਧ ਜੇ ਦੁੱਧ, ਘੱਟ ਦਾ ਡਰ ਹੁੰਦਾ, ਵੱਧ ਦਾ ਡਰ ਨਹੀਂ ਹੁੰਦਾ।
ਹਾਂਜੀ। ਅੱਛਾ, ਵਾਹ, ਦੂਜਿਆਂ ਥਣਾਂ ਨਾਲੋਂ। ਠੀਕ ਆ, ਤਿੰਨਾਂ 'ਚ ਬਰਾਬਰ ਆ। ਭੈਣ ਭੈਣ ਭਰਾਵਾਂ ਨੇ ਕਹਿਣਾ ਉਹ ਤਿੰਨੇ ਘੱਟ ਆ।
ਉਹ ਚਲੋ ਉਹਦੇ ਆਪਣੀ ਸੋਚ ਆ ਵੀਰ, ਇਹ ਨਹੀਂ ਕਹਿੰਦੇ ਵੀ ਇੱਕ ਵੱਧ ਆ, ਇਹ ਵੀ ਤਾਂ ਕੋਈ ਕਹਿ ਸਕਦਾ ਨਹੀਂ ਵੀਰ ਇੱਕ ਵੱਧ ਆ।
ਹੈਂ, ਠੀਕ ਆ ਠੀਕ ਆ।
ਆਹ ਤਿੰਨੇ ਬਰਾਬਰ ਜੇ, ਅੱਜ ਦੁੱਧ ਵੱਧ ਜੇ।
ਅੱਛਾ, ਇਹ ਚ ਦੂਜਿਆਂ ਨਾਲੋਂ ਵੱਧ ਆ।
ਤੇ ਬਾਕੀ ਰੱਸੀ ਨਹੀਂ ਪਾਉਣੀ, ਕੋਈ ਪਹਾੜਾ ਨਹੀਂ ਪਾਉਣਾ, ਇਦਾਂ ਦਾ ਭਾਵੇਂ ਚਾਰ ਟਾਈਮ ਚੋ ਇਹਨੂੰ, ਲੱਤ ਨਹੀਂ ਲਾਊਗੀ ਗਾ।
ਠੀਕ ਆ ਠੀਕ ਆ। ਪੰਜ ਕਿਲੋ ਹੀ ਦੁੱਧ ਹੁਣ
ਦੁੱਧ ਪੰਜ ਕਿਲੋ ਲਾਓ ਵੀਰ ਜੀ, ਸਾਢੇ ਪੰਜ ਕਿਲੋ, ਪੰਜ ਕਿਲੋ ਲਾ ਕੋਈ ਗੱਲ ਨਹੀਂ।
ਤੇ ਮੁੱਲ ਇਹਦਾ
ਮੁੱਲ ਵੀ ਜੀ ਦੇਣ ਲੈਣ ਵਾਲਾ ਅੱਠ ਹਜ਼ਾਰ ਰੁਪਈਆ ਉਹ ਨਹੀਂ ਕਰ ਦਾਂਗੇ ਭੰਡਰ ਸਾਹਿਬ, ਜਿੱਥੇ ਛੱਡ ਦੋ ਇਹ ਛੱਡ ਦਾਂਗੇ, ਕੋਈ ਗੱਲ ਨਹੀਂ।
ਮਾਣ ਤਾਣ ਪੰਜ ਹਜ਼ਾਰ ਦੀ ਜਾਣ ਦੇ ਫਿਰ, ਕਿਲੋ ਦਾ ਹਜ਼ਾਰ।
ਦੇ ਦੇ ਵੀਰ ਪੰਜ ਹਜ਼ਾਰ ਦੇ ਦੇ, ਜਾਨ ਦੇ ਵੀਰ ਜਾਨ ਦੇ।
ਠੀਕ ਆ।
ਬਾਕੀ ਵੀ ਚੋਕੇ ਖੜੇ, ਕੋਈ ਇਹ ਨਾ ਆਖੇ ਪੰਜ ਹਜ਼ਾਰ ਲੈਣ ਤੇ ਚੋਣੀ ਨਹੀਂ, ਚੋਕੇ ਖੜੇ ਆਪਣੀ ਤਸੱਲੀ ਕਰਕੇ ਖੜੇ ਜੇ।
ਨਹੀਂ ਨਹੀਂ, ਚੋਵੇ ਜ਼ਰੂਰ। ਬਾਕੀ ਸਿੰਘ ਹੈਗਾ ਜੇ ਇਹਨੂੰ,
ਸਿੰਘ ਹੈਗਾ ਜੇ ਬਾਕੀ
ਕਈ ਵਾਰਾਂ ਵੀਡੀਓ 'ਚ ਨਜ਼ਰ ਦਿਖਦਾ ਨਹੀਂ ਆ ਸਿੰਘ, ਤਾਂ ਕਰਕੇ ਦੱਸਿਆ।
ਉਹ ਨਹੀਂ ਵੀਰ, ਚਲੋ ਮਾਲਕ ਕਿਰਪਾ ਕਰੇ ਦਿਖਣਾ ਚਾਹੀਦਾ ਵਾ। ਤੇ ਬਾਕੀ ਜੋ ਵੀ ਜੋ ਵੀ ਇੱਥੇ ਗਰਾਊਂਡ ਹੋਊਗਾ, ਕੈਮਰੇ 'ਚ ਹੋਊਗਾ, ਉਹ ਇੱਥੇ ਹੋਊਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਸਾਰੇ ਵੀਰਾਂ ਨੂੰ ਬੇਨਤੀ ਹੈ, ਭੈਣ ਭਰਾਵਾਂ ਨੂੰ ਕਿ ਕੋਈ ਵੀ ਡੰਗਰ ਸੱਜਰ ਤੋਕੜ ਲਓ, ਜੇ ਗੱਭਣ ਲੈਂਦੇ ਕਿਸੇ ਵੀ ਵੀਡੀਓ ਤੇ ਕਿਤੇ ਵੀ ਲੈਂਦੇ ਜੇ, ਉਹਨੂੰ ਚੈੱਕ ਕਰਾਓ ਵੀਰ, ਬਾਈ ਦਾ ਲਾਮਾ ਨਹੀਂ ਕੋਈ।
ਹਾਂਜੀ ਹਾਂਜੀ
ਤੇ ਜੇ ਕੋਈ ਸੱਜਰ ਲੈਂਦੇ ਜੇ, ਉਹਨੂੰ ਇੱਥੇ ਚੋਕੇ ਖੜੋ, ਅਗਲੇ ਦੇ ਘਰ ਬੱਝਾ ਹੋਊਗਾ, ਅਗਲੇ ਦੇ ਨਾਲ ਤੁਹਾਡੇ ਨਾਲ ਚੱਲੂਗਾ, ਅਗਲੇ ਦੇ ਕਿੱਲੇ ਤੇ ਬੱਝਾ ਵਾ।
ਜੀ, ਠੀਕ ਹੈ ਜੀ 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 ਜੀ, ਬਿਲਕੁਲ ਬਿਲਕੁਲ ਜੀ।
ਜੇ ਤੁਸੀਂ ਲੈ ਕੇ ਵੀਰ ਅਗਲੇ ਦੀ ਗਰੰਟੀ ਕੋਈ ਨਹੀਂ ਆ। ਇੱਥੇ ਆਓ, ਅਸੀਂ ਪੈਸੇ ਖਰਚੇ ਵੀਰ, ਅਸੀਂ ਚੋ ਕੇ ਲਿਆਏ ਆ।
ਹਾਂਜੀ,
ਹੁਣ ਤੁਸੀਂ ਪੈਸੇ ਖਰਚਣੇ, ਜਿੰਨੇ ਭੈਣ ਭਰਾ ਨੇ ਪੈਸੇ ਖਰਚਣੇ, ਚੋ ਕੇ ਖੜੇ ਆਪਣੇ ਆਣ ਕੇ।
ਬਿਲਕੁਲ ਜੀ ਬਿਲਕੁਲ
ਆਪਾਂ ਜਿਹੜਾ ਕੋਈ ਹੋਊਗਾ ਅਗਲਾ ਬਾਅਦ ਘਰ ਦੱਸਾਂਗੇ ਅਗਲੇ ਨੂੰ, ਜਿਹਦੇ ਨਹੀਂ ਹੋਊਗੀ ਉਹ ਆਖਾਂ ਵੀਰ ਆਪਣੇ ਲੈ ਜਾਓ, ਕੋਈ ਗੱਲ ਨਹੀਂ।
ਜੀ ਜੀ ਜੀ, ਠੀਕ ਹੈ ਜੀ,
ਬਾਕੀ ਧੰਨਵਾਦ ਸਾਰਿਆਂ ਭੈਣ ਭਰਾਵਾਂ ਦਾ।
ਠੀਕ ਹੈ ਜੀ। ਵੀਡੀਓ ਕਰ ਦਿਓ ਸ਼ੇਅਰ ਜੀ। ਆਹੀ ਪਸ਼ੂ ਕਰਨੇ ਸੇਲ ਤੇ ਵੀਰ ਨੇ ਜਿੱਦਾਂ ਕਿਹਾ ਵੀ ਆ ਕੇ ਆਪਣੀ ਤਸੱਲੀ ਕਰ ਲਿਓ, ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।